ਚਲੋ ਬੇਟਾ, ਮੇਰੀ ਭੈਣ, ਮੇਰੀ ਭੈਣ। ਬੇਟਾ, ਮੈਂ ਇੱਕ ਆਪਣੇ ਸੱਭਿਆ 'ਚ ਆਪਣੀ ਭੈਣ ਨੂੰ, ਇਸਤਰੀ ਨੂੰ, ਨਾਰੀ ਨੂੰ ਕੁਛ ਕਹਿਣਾ ਨਹੀਂ ਚਾਹੀਦਾ, ਨਾ ਮੈਂ ਕਹੂੰਗਾ।
ਬਿੱਟੂ ਜੀ, ਤੁਹਾਡੀ ਸੋਚ ਤੇ।
ਬਸ ਯਾਰ, ਪ੍ਰੋਗਰਾਮ। ਦੇਖੋ, ਇਸ ਵੇਲੇ ਸਭ ਤੋਂ ਵੱਡਾ ਤਾਂ ਉਰੇ ਟ੍ਰੈਫਿਕ ਦੀ ਸਮੱਸਿਆ, ਪੋਲਿਊਸ਼ਨ ਦੀ ਸਮੱਸਿਆ, ਉਰੇ ਕੋਈ ਇੰਡਸਟਰੀ ਦੀ ਵਿਵਸਥਾ ਨਹੀਂ। ਤੇ ਮੋਦੀ ਸਾਹਿਬ ਦੇਖੋ ਤਾਂ ਸਹੀ ਜਾ ਕੇ ਯੂਪੀ ਕਿਵੇਂ ਬਣ ਗਿਆ, ਕਿਵੇਂ ਜਾ ਕੇ ਗੁੜਗਾਉਂ, ਫਰੀਦਾਬਾਦ, ਨੋਇਡਾ ਦੇਖੋ ਤਰੀਕੇ ਨਾਲ ਜਿਹੜੇ ਐਡੇ ਵੱਡੇ ਸ਼ਹਿਰ ਸੀ ਉਹ ਚਮਕ ਰਹੇ ਆ। ਸਾਡੇ ਉਰੇ ਕੋਈ ਹਾਲ ਨਹੀਂ, ਮਿੱਟੀ ਉੱਡ ਰਹੀ ਆ, ਪੋਲਿਊਸ਼ਨ ਉੱਡ ਰਿਹਾ। ਅਸੀਂ ਉਹਨਾਂ ਤੋਂ ਉਰੇ ਮੈਟਰੋ ਲੈ ਕੇ ਆਉਣੀ ਆ, ਅਸੀਂ ਉਹਨਾਂ ਤੋਂ ਏਅਰਪੋਰਟ ਲੈ ਕੇ ਆਉਣੇ ਆ, ਅਸੀਂ ਉਰੇ ਜਿਹੜੀਆਂ ਸੜਕਾਂ ਦਾ ਜਾਲ ਵਿਛਾਉਣਾ ਜਿਹੜਾ ਅੱਜ ਟੁੱਟੀਆਂ ਫੁੱਟੀਆਂ ਪਈਆਂ, ਅਸੀਂ ਐਨਵਾਇਰਮੈਂਟ ਲਈ ਬੜਾ ਕੁਝ ਕਰਨਾ ਏ। ਜੋ ਮੋਦੀ ਮਾਡਲ ਆ ਉਹ ਅਸੀਂ ਉਰੇ ਲਾਗੂ ਕਰਨਾ। ਧੰਨਵਾਦ।
ਇੱਕ ਬਦਲਾਅ ਤਾਂ ਅਸੀਂ ਦੇਖ ਲਿਆ, ਪਰ ਹੁਣ ਇੱਕ ਬਦਲਾਅ ਹੋਰ ਕਰਕੇ ਦੇਖਣ। 1 ਜੂਨ ਨੂੰ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਬਿੱਟੂ ਜੀ ਨੂੰ ਜਿਤਾ ਕੇ ਮੋਦੀ ਦੀ ਝੋਲੀ ਦੇ ਵਿੱਚ ਲੁਧਿਆਣੇ ਵੱਲੋਂ ਇੱਕ ਮੋਤੀ ਆਪਣਾ ਪਾਣ ਤੇ ਫਿਰ ਦੇਖਣ ਝੜੀ ਲੱਗ ਜਾਏਗੀ ਪ੍ਰੋਜੈਕਟਾਂ ਦੀ ਔਰ ਅਸੀਂ ਸਿੱਧੀ ਫੰਡ ਮੋਦੀ ਸਾਡੇ ਲਈ ਬਿੱਟੂ ਜੀ ਲੈ ਕੇ ਆਣਗੇ। ਔਰ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਇਹ ਵਾਰਡ ਨੰਬਰ 86 ਦੇ ਜਿੰਨੇ ਵੀ ਇੱਥੇ ਕਾਰਜਕਰਤਾ ਪਹੁੰਚੇ, ਜੋ ਵੀ ਇਲਾਕਾ ਨਿਵਾਸੀ ਪਹੁੰਚੇ, ਇਹਨਾਂ ਸ਼ਿਵਪੁਰੀ ਮੰਡਲ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਵੀ ਮੇਰੀਆਂ ਮਾਤਾਵਾਂ ਭੈਣਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।
ਬਿੱਟੂ ਜੀ ਤੋਂ ਕੀ ਆਸਾਂ ਰੱਖਦੇ ਹੋ ਜੀ?
ਬਿੱਟੂ ਜੀ ਤੋਂ ਅਸੀਂ ਬਹੁਤ ਹੀ ਜ਼ਿਆਦਾ ਆਸਾਂ ਰੱਖਦੇ ਹਾਂ ਔਰ ਸਾਨੂੰ ਪੂਰਾ ਯਕੀਨ ਵੀ ਹੈ ਕਿ ਉਹ ਮੋਦੀ ਸਾਹਿਬ ਜੀ ਕੋਲੋਂ, ਅਮਿਤ ਸ਼ਾਹ ਜੀ ਕੋਲੋਂ ਔਰ ਨਿਤਿਨ ਗਡਕਰੀ ਜੀ ਕੋਲੋਂ ਬਹੁਤ ਸਾਰੇ ਪ੍ਰੋਜੈਕਟ ਲੈ ਕੇ ਆਉਣਗੇ ਜੀ।
ਅੱਜ ਅਸੀਂ ਬਿੱਟੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਬਸਤੀ ਦੇ ਵਿੱਚ ਆ ਕੇ ਇੱਕ ਰੈਲੀ ਨੂੰ ਸੰਬੋਧਿਤ ਕੀਤਾ, ਸਾਡੀ ਇੱਕ ਚੁਣਾਵੀ ਸਭਾ ਨੂੰ ਸੰਬੋਧਿਤ ਕੀਤਾ। ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੁਣਾਵ ਹੋ ਰਹੇ ਆ, ਬੱਚੇ ਬੱਚੇ ਨੂੰ ਵੀ ਪਤਾ ਵੀ ਅਗਲੀ ਸਰਕਾਰ ਮੋਦੀ ਜੀ ਦੀ ਆ ਰਹੀ ਹੈ। ਜੇ ਅਸੀਂ ਹੋਰ ਕਿਸੇ ਵੀ ਪਾਰਟੀ ਨੂੰ ਵੋਟ ਪਾਵਾਂਗੇ ਤਾਂ ਉਹ ਵੋਟ ਸਾਡੀ ਖਰਾਬ ਹੀ ਜਾਣੀ ਹੈ।
ਅੱਜ ਸ਼ਿਵਪੁਰੀ ਮੰਡਲ 'ਚ ਸ਼੍ਰੀ ਅਸ਼ੋਕ ਰਾਣਾ ਜੀ, ਜਿਹੜੇ ਸਾਡੇ ਭਾਜਪਾ ਦੇ ਇਸ ਮੰਡਲ ਦੇ ਪ੍ਰਧਾਨ, ਜਲਸਾ ਕੀਤਾ, ਜਿਸ 'ਚ ਆਦਰਨੀਯ ਰਵਨੀਤ ਸਿੰਘ ਬਿੱਟੂ ਜੀ, ਜਿਹੜੇ ਸਾਡੇ ਕੈਂਡੀਡੇਟ, ਉਹ ਆਏ। ਜਿਸ ਤਰ੍ਹਾਂ ਦਾ ਹਜੂਮ ਸੀ, ਜਿਸ ਤਰ੍ਹਾਂ ਦਾ ਉਰੇ ਲੋਕਾਂ ਦਾ ਉਹਨਾਂ ਦਾ welcome ਹੋਇਆ, ਉਹਨਾਂ ਦਾ ਜਿਹੜਾ ਹੁੰਗਾਰਾ ਸੀਗਾ, ਉਹ ਦੱਸਦਾ ਹੈ ਕਿ ਜੋ ਸਾਡਾ ਨਾਰਾ ਹੈ "ਅਬ ਕੀ ਬਾਰ 400 ਕੇ ਪਾਰ", ਉਸ 'ਚ ਜਿਹੜੀ ਇੱਕ ਸੀਟ ਹੈ ਉਹ 400 ਨੰਬਰ 'ਚ, ਉਹ ਲੁਧਿਆਣਾ ਦੀ ਹੋਏਗੀ। ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਇਸ ਲੁਧਿਆਣਾ ਕਨਸਟੀਚੁਐਂਸੀ ਚੋਂ ਪਾਰਲੀਮੈਂਟ ਮੈਂਬਰ ਬਣਾ ਕੇ ਉਹਨਾਂ ਨੂੰ ਕੇਂਦਰ ਦੀ ਸਰਕਾਰ 'ਚ ਸ਼ਾਮਲ ਕਰਨਾ ਹੈ, ਐਸਾ ਲੁਧਿਆਣਾ ਨੇ ਤੈਅ ਕੀਤਾ ਹੈ। ਅੱਜ ਦੇ ਜਿਹੜੇ ਜਲਸੇ ਤੋਂ ਇਹ ਮਹਿਸੂਸ ਹੁੰਦਾ ਹੈ। ਸੋ ਮੈਂ ਇਲਾਕੇ ਦੇ ਲੋਕਾਂ ਦਾ, ਸਭ ਕਾਰਜਕਰਤਾ ਦੋਸਤਾਂ ਦਾ, ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤਾਂ ਦੇਖ ਰਹੇ ਹੋ, ਦੇਖ ਰਹੇ ਹਾਂ। ਬਾਕੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਜਨਤਾ ਦੀ ਆਵਾਜ਼ ਤੁਸੀਂ ਜਨਤਾ ਤੱਕ ਪਹੁੰਚਾਉਂਦੇ ਹੋ। ਤੇ ਅਸੀਂ ਇਹੀ ਕਹਿ ਰਹੇ ਹਾਂ ਕਿ ਅੱਜ ਜਿਹੜਾ ਸਾਡੇ ਬਸਤੀ ਤੋਂ ਮੇਨ ਰੋਡ ਤੇ ਰਵਨੀਤ ਬਿੱਟੂ ਜੀ ਦਾ ਜੋ ਜਲਸਾ ਕਰਾਇਆ ਗਿਆ, ਅਸ਼ੋਕ ਰਾਣਾ ਜੀ, ਸ਼ਿਵਪੁਰੀ ਮੰਡਲ ਅਧਿਅਕਸ਼, ਉਹਨਾਂ ਦੀ ਰਹਿਨੁਮਾਈ 'ਚ ਮੈਂ ਰਾਜਵੀਰ ਸਿੱਧੂ, ਐਸਸੀ ਮੋਰਚਾ ਵਾਈਸ ਪ੍ਰੈਜ਼ੀਡੈਂਟ। ਬਾਕੀ ਲੋਕ, ਤੁਸੀਂ ਸ਼ਹਿਰ ਦਾ ਮਾਹੌਲ ਦੇਖ ਰਹੇ ਹੋ, ਲੋਕਾਂ ਦਾ ਮਾਰਦਾ ਇਕੱਠ, ਲੋਕਾਂ ਦਾ ਹਜੂਮ, ਲੋਕਾਂ ਦਾ ਸਮਰਥਨ। ਇਸ ਵਾਰ ਰਵਨੀਤ ਬਿੱਟੂ ਜੀ ਨੂੰ ਬੀਜੇਪੀ ਦਾ ਐਮਪੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਬਾਕੀ ਨਰਿੰਦਰ ਮੋਦੀ ਜੀ ਦੀ ਤਾਂ ਪੱਕੇ ਨੇ ਕਿ ਪ੍ਰਧਾਨ ਮੰਤਰੀ ਸਰਕਾਰ ਬਣਨੀ ਬਣਨੀ ਹੈ। ਅਸੀਂ ਲੋਕਾਂ ਬਾਰੇ ਚਾਹਾਂਗੇ ਕਿ ਇਸ ਵਾਰੀ ਸਾਡੇ ਲੁਧਿਆਣੇ ਦਾ ਵੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੇ ਸਾਡਾ ਵੀ ਯੋਗਦਾਨ ਹੋਵੇ ਤੇ ਮਜ਼ਬੂਤ ਤੇ ਤਾਕਤਵਰ ਦੇਸ਼ ਤਾਂ ਹੀ ਬਣ ਸਕਦਾ ਜੇ ਉਹਦਾ ਰਾਜਾ ਪ੍ਰਧਾਨ ਮੰਤਰੀ ਮਜ਼ਬੂਤ ਤਾਕਤਵਰ ਹੋਵੇ। ਅਸੀਂ ਸਭ ਦੇਸ਼ ਵਾਸੀਆਂ ਨੇ ਇਸ ਵਾਰ ਨਰਿੰਦਰ ਮੋਦੀ ਜੀ ਨੂੰ ਹੋਰ ਮਜ਼ਬੂਤ, ਹੋਰ ਤਾਕਤਵਰ ਬਣਾਉਣਾ ਵਾ। ਤੇ ਬਾਕੀ ਤੁਸੀਂ ਪੰਜਾਬ ਦਾ ਮਾਹੌਲ ਦੇਖ ਰਹੇ ਹੋ, ਜਿਹੜੀਆਂ ਸਰਕਾਰਾਂ ਨੇ ਲੋਕਾਂ ਨੂੰ ਭਰਮ 'ਚ ਲਾਰੇ ਲਾ ਕੇ, ਦਿਖਾ ਕੇ, ਸੁਪਨੇ ਦਿਖਾ ਕੇ ਜਿਹੜੀ ਸਰਕਾਰ ਬਣਾਤੀ, ਇਸ ਕਿਸੇ ਤੋਂ ਕੁਝ ਲੁਕਿਆ ਨਹੀਂ ਹੈਗਾ। ਅੱਜ ਪੰਜਾਬ ਦਾ ਹਾਲਾਤ ਕੀ ਹੈ, ਮਾਹੌਲ ਕੀ ਹੈ ਪਿਆ ਵਾ। ਜੋ ਜੋ ਉਹਨਾਂ ਨੇ ਕਿਹਾ ਸੀ, ਮੇਰੇ ਹਿਸਾਬ ਨਾਲ ਕੋਈ ਵੀ ਉਹਨਾਂ ਨੇ ਪੂਰਾ ਨਹੀਂ ਕੀਤਾ ਹੈ। ਜੋ ਲੇਡੀਜ਼ ਨੂੰ ਉਹਨਾਂ ਨੇ 1000 ਰੁਪਏ ਦਾ ਲਾਰਾ ਲਾਇਆ ਕਿ ਹਰ ਮਹੀਨੇ ਦੇਵਾਂਗੇ, ਉਹ ਨਹੀਂ ਦਿੱਤਾ। ਜੋ ਉਹਨਾਂ ਬਜ਼ੁਰਗਾਂ ਨੂੰ ਕਿਹਾ ਸੀ ਪੈਨਸ਼ਨ ਅਸੀਂ 1500 ਪਾ ਕੇ 500 ਕਰ ਦੇਵਾਂਗੇ, ਉਹ ਨਹੀਂ ਦਿੱਤਾ। ਬਾਕੀ ਤੁਸੀਂ ਲੋਕਾਂ ਦਾ ਹਾਲਾਤ ਦੇਖ ਰਹੇ ਹੋ ਕਿ ਲੁੱਟਾਂ ਖੋਹ ਕਿੰਨੇ ਵਧੇ ਪਈਆਂ ਵਾ। ਇੱਕ ਸਾਡੇ ਵਰਗਾ ਪੁਰਸ਼ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ, ਜਿਹੜਾ ਇੱਕ ਨੁਮਾਇੰਦਾ ਹੋ ਸਕਦਾ ਕਿਸੇ ਪਾਰਟੀ ਦਾ, ਤੇ ਆਮ ਜਨਤਾ ਦਾ ਕੀ ਹਾਲ ਹੋਊਗਾ, ਇੱਕ ਲੇਡੀਜ਼ ਦਾ ਕੀ ਹਾਲ ਹੋਊਗਾ।